ਦੋਸਤੋ, ਪਹਿਲਾਂ ਵੀਡੀਓ ਦੇਖਿਓ, ਫਿਰ ਅਸੀਂ ਗੱਲ ਕਰਦੇ ਹਾਂ। ਦੋਸਤੋ, ਗੁਰਬਾਣੀ ਵਿੱਚ ਆਉਂਦਾ ਆ, ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਦੋਸਤੋ, ਇਸ ਬਜ਼ੁਰਗ ਔਰਤ ਨੂੰ ਦੇਖੋ, ਦੇਖੋ ਇਸ ਦੇ ਮੂੰਹ ਦੇ ਵਿੱਚ ਦੰਦ ਹੈ ਨਹੀਂ, ਇਸ ਦੇ ਚਿਹਰੇ ਤੇ ਡੂੰਘੀਆਂ ਡੂੰਘੀਆਂ ਝੁਰੜੀਆਂ। ਦੋਸਤੋ, ਫਿਰ ਵੀ ਇਸ ਔਰਤ ਨੇ ਮੰਗ ਕੇ ਖਾਣ ਨਾਲੋਂ ਮਿਹਨਤ ਕਰਕੇ ਖਾਣ ਦੇ ਵਿੱਚ ਹੀ ਸਹੀ ਸਮਝਿਆ। ਦੋਸਤੋ, ਇਸ ਔਰਤ ਨੂੰ ਦੇਖ ਕੇ ਮੈਨੂੰ ਜ਼ਿੰਦਗੀ ਦਾ ਅੱਜ ਉਹ ਕੌੜਾ ਸੱਚ ਪਤਾ ਲੱਗ ਗਿਆ ਕਿ ਮਿਹਨਤ ਕਿੱਥੋਂ ਤੇ ਕਦੋਂ ਤੱਕ ਕਰਨੀ ਹੈ, ਇਹ ਸਾਡੀ ਉਮਰ ਨਹੀਂ ਤੈਅ ਕਰਦੀ, ਇਹ ਸਾਡਾ ਪੇਟ ਤੈਅ ਕਰਦਾ ਹੈ। ਦੋਸਤੋ, ਇਸ ਬਜ਼ੁਰਗ ਔਰਤ ਦੀ ਉਮਰ ਦੀ ਜੇ ਗੱਲ ਕਰੀਏ, ਇਸ ਦੇ ਚਿਹਰੇ ਦੀਆਂ ਝੁਰੜੀਆਂ ਤੇ ਇਸ ਦੇ ਮੂੰਹ ਦੇ ਦੰਦ ਦੇਖ ਕੇ ਇਹੀ ਪਤਾ ਲੱਗਦਾ ਦੋਸਤੋ ਕਿ ਇਸ ਦੀ ਉਮਰ ਅੱਸੀ ਨੱਬੇ ਤੋਂ ਪਲੱਸ ਹੋਵੇਗੀ। ਦੋਸਤੋ, ਫਿਰ ਵੀ ਇਹ ਔਰਤ ਮਿਹਨਤ ਕਰ ਰਹੀ ਆ, ਕਿਸੇ ਦੇ ਅੱਗੇ ਹੱਥ ਇਸ ਔਰਤ ਨੇ ਨਹੀਂ ਅੱਡਿਆ। ਦੋਸਤੋ, ਇਸ ਔਰਤ ਨੇ ਵੀ ਕਿਸੇ ਟਾਈਮ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਵਧੀਆ ਦਿਨ ਗੁਜ਼ਾਰੇ ਹੋਣਗੇ। ਇਸ ਔਰਤ ਨੇ ਵੀ ਆਪਣੇ ਪਰਿਵਾਰ ਦੇ ਚਾਰ ਪੰਜ ਮੈਂਬਰਾਂ ਨੂੰ ਤਿੰਨੋਂ ਟਾਈਮ ਸਵੇਰੇ, ਦੁਪਹਿਰੇ ਤੇ ਸ਼ਾਮੀ ਰੋਟੀ ਬਣਾ ਕੇ ਖਿਲਾਈ ਹੋਊਗੀ। ਇਸ ਔਰਤ ਨੇ ਆਪਣੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ ਤੇ ਬੜੇ ਕੀਤਾ ਹੋਵੇਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵਿਆਹ ਕਰਕੇ ਉਹਨਾਂ ਨੂੰ ਸੈੱਟ ਕੀਤਾ ਹੋਊਗਾ। ਦੋਸਤੋ, ਇੰਨਾ ਸਭ ਕੁਝ ਕਰਨ ਦੇ ਬਾਵਜੂਦ, ਸਾਰੇ ਪਰਿਵਾਰ ਨੂੰ ਪਾਲਣ ਦੇ ਬਾਵਜੂਦ ਫਿਰ ਵੀ ਇਹ ਬੁੱਢੀ ਬਜ਼ੁਰਗ ਔਰਤ ਅੱਜ ਸੜਕਾਂ ਤੇ ਧੱਕੇ ਖਾ ਰਹੀ ਹੈ। ਦੋਸਤੋ, ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਕਦੇ ਵੀ ਇੰਨੀ ਉਮਰ ਕਿਸੇ ਨੂੰ ਨਾ ਦੇਵੇ, ਕਿਉਂਕਿ ਜਿਹੜੇ ਬੱਚਿਆਂ ਨੂੰ ਪਾਲਿਆ ਪੋਸਿਆ ਹੁੰਦਾ ਮਾਂ-ਬਾਪ ਨੇ, ਉਹੀ ਬੱਚਿਆਂ ਤੇ ਮਾਂ-ਬਾਪ ਬੋਝ ਬਣ ਜਾਂਦੇ ਆ ਤੇ ਇਸ ਤਰ੍ਹਾਂ ਸੜਕਾਂ ਤੇ ਰੁਲਦੇ ਆ। ਦੋਸਤੋ, ਜਦੋਂ ਵੀ ਤੁਹਾਨੂੰ ਇੱਦਾਂ ਦੇ ਬਜ਼ੁਰਗ ਕਿਤੇ ਵੀ ਮਿਲਦੇ ਆ, ਉਹਨਾਂ ਦੀ ਮਦਦ ਕਰਿਆ ਕਰੋ। ਜੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਤੁਹਾਨੂੰ ਬੇਸ਼ੱਕ ਉਸ ਚੀਜ਼ ਦੀ ਲੋੜ ਨਹੀਂ ਹੈਗੀ, ਤਾਂ ਵੀ ਉਹਨਾਂ ਤੋਂ ਖਰੀਦ ਲਿਆ ਕਰੋ। ਇਹੀ ਦੋਸਤੋ, ਸਭ ਕੁਝ ਦੇਖ ਕੇ ਉਹ ਖੁਸ਼ ਹੋ ਜਾਂਦੇ ਆ। ਦੋਸਤੋ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਸ ਔਰਤ ਤੋਂ ਇਹ ਸਿੱਖਣਾ ਚਾਹੀਦਾ ਆ, ਜਿਹੜੇ ਭੀਖ ਮੰਗਦੇ ਆ, ਲੋਕਾਂ ਨੂੰ ਲੁੱਟਦੇ ਆ, ਤੇ ਇਹ ਔਰਤ ਵੱਲ ਨੂੰ ਦੇਖੋ। ਦੇਖੋ, ਅੱਸੀ ਨੱਬੇ ਤੋਂ ਪਲੱਸ ਉਮਰ ਹੋਣ ਦੇ ਬਾਵਜੂਦ ਵੀ ਇਹਨੇ ਭੀਖ ਨਹੀਂ ਮੰਗੀ, ਇਹਨੇ ਮਿਹਨਤ ਕੀਤੀ ਆ। ਦੋਸਤੋ, ਮੇਰੀ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਇਹਨਾਂ ਨੂੰ ਪੰਜ ਹਜ਼ਾਰ ਰੁਪਈਆ ਪੈਨਸ਼ਨ ਲਾਉਣੀ ਚਾਹੀਦੀ ਆ ਇੱਦਾਂ ਦੇ ਬਜ਼ੁਰਗਾਂ ਲਈ, ਤਾਂ ਜੋ ਇਹ ਆਪਣਾ ਘਰ ਦੇ ਵਿੱਚ ਬੈਠ ਕੇ ਰੋਟੀ ਪਾਣੀ ਆਪਣਾ ਖਾ ਕੇ ਗੁਜ਼ਾਰਾ ਕਰ ਸਕਣ। ਤੇ ਦੋਸਤੋ, ਕਿਤੇ ਵੀ ਇੱਦਾਂ ਦੇ ਬਜ਼ੁਰਗ ਮਿਲਦੇ ਆ, ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਮੇਰੀ ਸਭ ਨੂੰ ਇਹੀ ਬੇਨਤੀ ਆ। ਤੇ ਦੋਸਤੋ, ਇਸ ਜੇ ਬਜ਼ੁਰਗ ਨੂੰ, ਇਸ ਔਰਤ ਨੂੰ, ਬਜ਼ੁਰਗ ਔਰਤ ਨੂੰ ਤੁਸੀਂ ਪਿਆਰ ਕਰਦੇ ਆ, ਤਾਂ ਇਹਦੀ ਚੜ੍ਹਦੀ ਕਲਾ ਲਈ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਦੋਸਤੋ, ਫਿਰ ਮੈਂ ਤੁਹਾਨੂੰ ਮਿਲੂੰਗਾ ਇੱਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।